SSP Kapurthala ਗੌਰਵ ਤੂਰਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸੰਬੰਧਿਤ ਮਹਿਕਮਿਆਂ ਦੇ ਨਾਲ ਤਾਲਮੇਲ ਤੋਂ ਬਾਅਦ ਬੱਬੂ ਠੇਕੇਦਾਰ ਵੱਲੋਂ ਸ਼ੂਗਰ ਮਿਲ ਪੁਲ ਥੱਲੇ ਹੋਏ ਸਰਕਾਰੀ ਜ਼ਮੀਨ ਤੇ ਹੋਏ ਕਬਜ਼ੇ ਨੂੰ ਢਾਇਆ ਜਾਵੇਗਾ। ਬੱਬੂ ਠੇਕੇਦਾਰ ਅਤੇ ਜੋਤੀ ਢਾਬੇ ਦੇ ਮਾਲਕ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ ਅਤੇ ਕੋਈ ਵੀ ਦੋਸ਼ੀ ਬਖਸ਼ਿਆ ਨਹੀਂ ਜਾਵੇਗਾ। ਦੇਖੋ ਹੋਰ ਕੀ ਜਾਣਕਾਰੀ ਦਿੱਤੀ। ਹਨੂਮਾਨਗੜੀ ਮੰਦਿਰ ਵਿੱਚ ਸਮੂਹ ਹਿੰਦੂ ਸੰਗਠਨਾਂ ਨਾਲ ਬੈਠਕ ਦੇ ਦੌਰਾਨ SSP Kapurthala ਗੌਰਵ ਤੂਰਾ ਨੇ ਹੋਰ ਕੀ ਕਿਹਾ, ਦੇਖੋ ਇਹ ਵੀਡੀਓ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਸਾਰੇ ਸ਼ਹਿਰ ਵਾਸੀਆਂ
ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸਾਡੇ ਭੈਣ ਜੀ ਵੀ ਨਵੇਂ ਆਏ ਐਸਪੀ ਮੈਡਮ ਜੀ, ਇਹਨਾਂ ਦਾ ਵੀ ਫਗਵਾੜਿਆਂ ਤੋਂ ਸਵਾਗਤ। ਮੇਰੇ ਵੱਡੇ ਭਾਈ ਸਾਹਿਬ ਨੇ ਗੱਲ ਕੀਤੀ ਅਮਨ ਕਮੇਟੀ ਦੀ ਮੀਟਿੰਗ ਦੀ। ਗੱਲ ਇਹ ਆ ਵੀ ਇਹ ਜਿਹੜੇ ਕਾਂਡ ਹੋਇਆ ਗਊ ਹੱਤਿਆ ਦਾ, ਇਹਦੇ ਪਿੱਛੇ ਰੀਜ਼ਨ ਤਾਂ ਇਹ ਆ ਨਾ ਵੀ ਕਿਤੇ ਤੁਸੀਂ ਜਿੱਦਾਂ ਗੱਲ ਕਹੀ ਆ, ਕਿਤੇ ਨਾ ਕਿਤੇ ਸਮਾਜ ਵੀ ਜ਼ਿੰਮੇਵਾਰ ਆ। ਜਦ ਤਾਈਂ ਤਾਂ ਗਊ ਸਾਨੂੰ ਦੁੱਧ ਦਿੰਦੀ ਰਹਿੰਦੀ ਆ, ਜੋ ਪੂਰਾ ਰਹਿੰਦੀ ਆ, ਅਸੀਂ ਉਹਦੀ ਪੂਰੀ ਸੇਵਾ ਵੀ ਕਰਦੇ ਆ, ਪਾਲਣਾ ਵੀ ਕਰਦੇ ਆ ਔਰ ਐਜ਼ ਉਹਨੂੰ ਦੇਵੀ ਮੰਨਦੇ ਵੀ ਆ। ਪਰ ਅਸੀਂ ਲੋਕੀ ਕਿਤੇ ਨਾ ਕਿਤੇ ਜ਼ਿੰਮੇਵਾਰ ਆ, ਜਦੋਂ ਬਾਂਝ ਹੋ ਜਾਂਦੀ ਆ, ਆਪਾਂ ਉਹਨੂੰ ਸੜਕਾਂ ਤੇ ਛੱਡ ਦਿੰਦੇ, ਰਾਤ ਨੂੰ ਚੋਰੀ ਛੁਪੇ ਜਾ ਕੇ ਛੱਡ ਦਿੰਦੇ ਆ। ਜਿਹਦਾ ਨੁਕਸਾਨ ਇਹ ਹੁੰਦਾ ਹੈ, ਜਾਂ ਤਾਂ ਉਹ ਕਿਤੇ ਨਾ ਕਿਤੇ ਟਕਰਾ ਕੇ ਐਕਸੀਡੈਂਟ ਦਾ ਕਾਰਨ ਬਣਦੇ, ਜਾਨੀ ਮਾਲੀ ਦਾ ਨੁਕਸਾਨ ਹੁੰਦਾ ਤੇ ਬਹੁਤ ਵੱਡਾ। ਔਰ ਲੋਕੀ ਬਹੁਤ ਜਿਹੜੇ ਕਿਸੇ ਦੇ ਘਰ ਬਹੁਤ ਬਛੜਾ ਹੋ ਗਿਆ, ਬਛੜੇ ਲਿਆ ਕੇ ਛੱਡ ਦਿੰਦੇ ਆ। ਇੱਥੋਂ ਹੀ ਇਹਨਾਂ ਲੋਕਾਂ ਨੂੰ ਇਹ ਪ੍ਰੋਵਾਈਡ ਹੁੰਦੀਆਂ, ਇਹ ਗੱਲ ਤਾਂ ਬਿਲਕੁਲ ਸਹੀ ਆ। ਪਰ ਕੀ ਤੁਹਾਡੇ ਲਾਅ ਦੇ ਵਿੱਚ, ਕਿਉਂਕਿ ਤੁਹਾਡੇ ਬਾਰੇ ਤੁਹਾਨੂੰ ਪਤਾ, ਇਹਦੇ ਵਿੱਚ ਕੋਈ ਇਦਾਂ ਦਾ ਕਾਨੂੰਨ ਹੈਗਾ ਵੀ ਜਿਹੜੇ ਬੰਦੇ ਇਦਾਂ ਦੇ ਕੰਮ ਕਰਦੇ ਆ ਜਾਂ ਗਊ ਨੂੰ ਆਪਣਾ ਪੂਰੀ ਦੇਰ ਯੂਜ਼ ਕਰਨ ਤੋਂ ਬਾਅਦ ਉਹਨੂੰ ਖੁੱਲ੍ਹਾ ਛੱਡ ਦਿੰਦੇ ਆ, ਆਵਾਰਾ ਛੱਡ ਦਿੰਦੇ ਆ, ਕਿ ਉਹਨਾਂ ਤੇ ਕੋਈ ਐਕਸ਼ਨ ਲਿਆ ਜਾ ਸਕਦਾ ਹੈ? ਇਹ ਬਹੁਤ ਇੱਕ ਜ਼ਰੂਰੀ ਗੱਲ ਆ। ਮੈਨੂੰ ਪਤਾ ਇਹਦੇ ਵਿੱਚ ਨਾਲ ਕਾਰਪੋਰੇਸ਼ਨ ਦਾ ਵੀ ਸਹਿਯੋਗ ਬਹੁਤ ਜ਼ਰੂਰੀ ਆ।
ਸ਼ਬਦ ਕਹਿ ਹੋ ਜਾਂਦੇ ਆ ਭਰਾਵਾਂ ਦੇ ਲਈ, ਸੋ ਮੈਂ ਨਹੀਂ ਚਾਹੁੰਦਾ। ਪਹਿਲਾਂ ਤਾਂ ਤੁਸੀਂ ਫਗਵਾੜਾ ਸ਼ਹਿਰ ਦੇ ਵਿੱਚ ਆਏ, ਠੀਕ ਹੈ, ਤੁਸੀਂ ਇਸ ਗੱਲ ਨੂੰ ਐਕਸੈਪਟ ਕੀਤਾ ਕਿ ਚਲੋ ਕਿਸੇ ਕਾਰਨ ਦੇਰੀ ਹੋ ਗਈ, ਲੇਕਿਨ ਉਹ ਕਹਿੰਦੇ ਆ ਦੇਰ ਆਏ ਦਰੁਸਤ ਆਏ। ਕੋਈ ਗੱਲ ਨਹੀਂ, ਅਸੀਂ ਤੁਹਾਡਾ ਸਤਿਕਾਰ ਜਿੰਨਾ ਪਹਿਲਾਂ ਆਇਆ ਉਨਾ ਹੀ ਹੋਣਾ ਹੈ। ਪਰ ਉਹਦੇ ਨਾਲ ਨਾਲ ਜਿਹੜੀ ਗੱਲ ਅੱਜ ਇੱਥੇ ਰੱਖੀ ਗਈ ਹੈ, ਕਿਉਂਕਿ ਕੁਝ ਮੁੱਦਿਆਂ ਤੇ ਹੋਰ ਮੇਰੇ ਭਾਈ ਸਾਹਿਬ ਨੇ ਵੀ ਬਾਹਰਲੇ ਜ਼ਿਲ੍ਹੇ ਦੀ ਵੀ ਗੱਲ ਕੀਤੀ, ਇਹ ਠੀਕ ਹੈ ਕਿ ਮੁੱਦਾ ਸਾਰਾ ਸਾਡਾ ਆਪਸ ਦੇ ਵਿੱਚ ਜੁੜਦਾ ਜਾ ਰਿਹਾ ਹੈ, ਇਸ ਕਰਕੇ ਉਹਨਾਂ ਦੀ ਆਪਣੀ ਭਾਵਨਾ ਸੀਗੀ। ਲੇਕਿਨ ਸਰ, ਮੇਰੀ ਬੇਨਤੀ ਤੁਹਾਨੂੰ ਇਹੀ ਹੈ ਕਿ ਇਹ ਜਿਹੜਾ ਮੁੱਦਾ ਆ, ਇਹਦੇ ਨਾਲ ਜਿੱਦਾਂ ਤੁਸੀਂ ਦੱਸਿਆ ਕਿ ਸਾਡੀ ਇਕੱਲੀ ਸਾਡੀ ਆਸਥਾ ਨਹੀਂ, ਤੁਹਾਡੀ ਵੀ ਸਾਰਿਆਂ ਦੀ ਆਸਥਾ ਇਹਦੇ ਨਾਲ ਜੁੜੀ ਹੋਈ ਹੈ। ਉਸ ਗੱਲ ਦਾ ਵੀ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਵੀ ਇਸ ਚੀਜ਼ ਨੂੰ ਆਪਣੀ ਆਸਥਾ ਦੇ ਨਾਲ ਜੋੜ ਕੇ ਸਮਝਦੇ ਹੋ। ਜਦੋਂ ਬੰਦਾ ਆਪਣੀ ਆਸਥਾ ਦੇ ਨਾਲ ਜੋੜ ਕੇ ਸਮਝਦਾ ਹੈ ਤਾਂ ਉਹ ਕੰਮ ਦੇ ਵਿੱਚ ਜਿਹੜਾ ਜਲਦੀ ਵੀ ਹੋਣ ਦੀ ਉਹਦੀ ਆਸ ਹੁੰਦੀ ਹੈ। ਮੈਂ ਸਿਰਫ ਇਹੀ ਬੇਨਤੀ ਕਰੂੰਗਾ ਕਿ ਜਿਹੜੇ ਦੋ ਸਾਥੀ, ਜਿਹੜੇ ਇਹਨਾਂ ਨੇ ਕਿਹਾ ਕਿ ਉਹਨਾਂ ਦੇ ਦੋ ਸਾਥੀ ਹੈ, ਉਹ ਨਹੀਂ ਗ੍ਰਿਫਤਾਰ ਹੋ ਰਹੇ। ਮੇਰੀ ਇਸ ਗੱਲ ਦਾ ਜਿਹੜਾ ਰੋਸ ਹੈ, ਜਿਹੜਾ ਸਾਰੇ ਇਹ ਕਹਿ ਰਹੇ ਕਿ ਸਾਨੂੰ ਰੋਸ ਹੈ, ਉਹ ਇਹੀ ਗੱਲ ਹੈ ਕਿਉਂਕਿ ਜਿਸ ਦਿਨ ਪਹਿਲੇ ਦਿਨ ਡਿਪਟੀ ਸਾਹਿਬ ਆਏ ਸੀਗੇ, ਉਸ ਦਿਨ ਵੀ ਇਹੀ ਗੱਲ ਹੋਈ ਸੀ ਕਿ ਬਹੁਤ ਜਲਦ ਹੋ ਜਾਏਗਾ। ਫਿਰ ਐਸਪੀ ਮੈਡਮ ਜਿਹੜੇ ਭੱਟੀ ਮੈਡਮ, ਉਹ ਇੱਕ ਦਿਨ ਸਾਡੇ ਵਿੱਚ ਆਏ, ਉਹਨਾਂ ਨੇ ਵੀ ਕਿਹਾ ਇਹ ਬਹੁਤ ਜਲਦ ਹੋ ਜਾਏਗਾ। ਲੇਕਿਨ ਕਿਉਂਕਿ ਮੈਨੂੰ ਹੁਣੇ ਜਦੋਂ ਬੋਲਣ ਤੋਂ ਪਹਿਲਾਂ ਇਹ ਸਾਰਿਆਂ ਨੇ ਗੱਲ ਕਹੀ ਗਈ ਸੀਗੀ ਕਿ ਪਹਿਲਾਂ ਜਿਸ ਦਿਨ ਲਾਸਟ ਇਹ ਗੱਲ ਹੋਈ ਸੀਗੀ, ਉਸ ਦਿਨ ਇਹ ਡਿਕਲੇਅਰ ਹੋਇਆ ਸੀਗਾ ਕਿ 4 ਤਰੀਕ ਨੂੰ ਅਸੀਂ ਭੁੱਖ ਹੜਤਾਲ ਇਹਦੀ ਜਿਹੜੀ ਉਹ ਰੱਖਾਂਗੇ। ਸ਼ਾਇਦ ਉਹ ਤੁਹਾਡੇ ਨੌਲੇਜ ਦੇ ਵਿੱਚ ਵੀ ਗੱਲ ਆਈ ਹੋਵੇਗੀ ਕਿ 4 ਤਰੀਕ ਨੂੰ ਭੁੱਖ ਹੜਤਾਲ ਹੋਏਗੀ। ਲੇਕਿਨ ਉਸ ਤੋਂ ਪਹਿਲਾਂ ਜਦੋਂ ਕਰਵਲ ਜੀ ਪ੍ਰਧਾਨ ਜੀ ਤੁਹਾਨੂੰ ਮਿਲ ਕੇ ਆਏ ਆ, ਤੁਸੀਂ ਆਪਣੀ ਇਹ ਗੱਲ ਕਲੀਅਰ ਕੀਤੀ ਕਿ ਵੀ ਮੈਨੂੰ ਉੱਥੇ ਬੁਲਾਓ, ਵੀ ਜਿਹੜੀ ਸਾਡੇ ਨਾਲ ਗੱਲ ਕਰਨੀ ਚਾਹੁੰਦੇ ਹੋ ਮੈਂ ਆਉਣਾ ਚਾਹੁੰਦਾ। ਔਰ ਤੁਸੀਂ ਮੈਨੂੰ ਪਤਾ ਲੱਗਾ, ਮੈਨੂੰ ਉਸੇ ਦਿਨ ਹੀ ਪਤਾ ਲੱਗਾ ਕਿ ਤੁਸੀਂ ਜਿਸ ਦਿਨ ਅਸੀਂ ਰੋਸ ਮਾਰਚ ਕੱਢਿਆ ਸੀ, ਤੁਸੀਂ ਇੱਥੇ ਆਏ ਵੀ ਸੀਗੇ। ਲੇਕਿਨ ਪ੍ਰਧਾਨ ਜੀ ਨੇ ਮੈਨੂੰ ਦੱਸਿਆ ਕਿ ਉਸ ਦਿਨ ਇੱਥੇ ਮਾਹੌਲ ਹੋਰ ਤਰ੍ਹਾਂ ਦਾ ਸੀਗਾ, ਇਹ ਨਹੀਂ ਚਾਹੁੰਦੇ ਸੀਗੇ ਕਿ ਇੱਥੇ ਦਾ ਕਿਸੇ ਤਰ੍ਹਾਂ ਦਾ ਵੀ ਕਿਸੇ ਖਿਲਾਫ ਨਾਅਰੇਬਾਜ਼ੀ ਹੋ ਜਾਏ ਜਾਂ ਕੁਝ ਹੋ ਜਾਏ, ਇਸ ਕਰਕੇ ਉਹਨਾਂ ਨੇ ਤੁਹਾਨੂੰ ਉੱਧਰ ਰਿਕੁਐਸਟ ਕੀਤੀ।
ਚਿਰ ਤੋਂ ਇਹਦੀ ਮੀਟਿੰਗ ਨਹੀਂ ਹੋਈ ਤੇ ਆਪਣੇ ਚੋਂ ਕਿਉਂਕਿ ਹਰ ਚੀਜ਼ ਲੋੜ ਮੁਤਾਬਿਕ ਹੁੰਦੀ ਹੈ, ਤੇ ਇੱਕ ਵਾਰ ਮੈਨੂੰ ਕਾਈਂਡਲੀ ਸਾਰੇ ਹੱਥ ਖੜਾ ਕਰਕੇ ਦੱਸਿਓ, ਕਿੰਨਿਆਂ ਨੂੰ ਲੱਗਦਾ ਹੈ ਕਿ ਇਹ ਰੈਗੂਲਰਲੀ ਹੋਣੀ ਚਾਹੀਦੀ ਹੈ? ਚਲੋ ਫਿਰ ਮੈਜੋਰਟੀ ਲੋਕ ਚਾਹੁੰਦੇ ਆ, ਇਹਨੂੰ ਆਪਾਂ ਰਿਵਾਈਵ ਕਰ ਦਿੰਦੇ ਆ, ਮੰਥਲੀ ਬੇਸਿਸ ਤੇ ਇਹਨੂੰ ਰਿਵਾਈਵ ਕਰ ਦਿੰਦੇ ਆ।
ਸ਼ਹਿਰ ਵਾਸੀਆਂ ਨੂੰ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਬੜੀ ਮੰਦਭਾਗੀ ਘਟਨਾ ਵਾਪਰੀ ਸੀ, ਪਰ ਫਿਰ ਵੀ ਸ਼ਹਿਰ ਵਾਸੀਆਂ ਨੇ ਬਹੁਤ ਸਾਡਾ ਸਹਿਯੋਗ ਕੀਤਾ ਤੇ ਇਸੇ ਸਹਿਯੋਗ ਕਾਰਨ ਹੀ ਜਿਹੜਾ ਆ ਆਪਾਂ ਇਸ ਸ਼ਹਿਰ ਨੂੰ ਜਿਹੜਾ ਬਿਲਕੁਲ ਪੀਸਫੁਲੀ ਇਸ ਕੇਸ ਨੂੰ ਵੀ ਹੈਂਡਲ ਕੀਤਾ। ਇਹ ਤੁਹਾਡੀ ਹੀ ਸਾਰਿਆਂ ਦਾ ਸਹਿਯੋਗ ਸੀ ਕਿ ਆਪਾਂ ਕਾਮਯਾਬੀ ਨਾਲ ਜਿਹੜਾ ਕੇਸ ਟ੍ਰੇਸ ਕਰਨ ਤੋਂ ਬਾਅਦ ਇਹ 2 ਜੁਲਾਈ ਨੂੰ ਇਹ ਮੰਦਭਾਗੀ ਘਟਨਾ ਜਿਹੜੀ ਆ ਸਾਹਮਣੇ ਆਈ ਸੀ। 2 ਜੁਲਾਈ ਨੂੰ ਕਰੀਬ 4:30 ਵਜੇ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਇਸ ਬਾਰੇ ਔਰ ਇਮੀਡੀਏਟਲੀ ਜਿਹੜੇ ਸਾਡੇ SHO city ਨੇ ਉਹ ਉਸ ਜਗ੍ਹਾ ਦੇ ਉੱਤੇ ਰਸ਼ ਕੀਤਾ ਉਹਨਾਂ ਨੇ ਔਰ ਉਸ ਜਾ ਕੇ ਜਗ੍ਹਾ ਦੇ ਉੱਤੇ ਜਿਹੜੇ ਆ ਟੋਟਲ 7 ਦੋਸ਼ੀ ਜਿਹੜੇ ਆਪਾਂ ਇਮੀਡੀਏਟਲੀ ਜਿਹੜਾ ਉਹ ਉੱਥੇ ਕੰਮ ਕਰ ਰਹੇ ਸੀ ਉਹ ਗ੍ਰਿਫਤਾਰ ਕਰ ਲਏ। ਔਰ ਸਾਰੀ ਰਾਤ ਅਸੀਂ ਉਹ ਸਾਰਾ ਵਰਕ ਕਰਨ ਤੋਂ ਬਾਅਦ ਨੈਕਸਟ ਡੇ ਜੱਜ ਸਾਹਿਬ ਦੇ ਸਾਰਾ ਉਹ ਪੇਸ਼ ਕਰਨ ਤੋਂ ਬਾਅਦ ਜਿਹੜਾ ਆ ਬੜੇ ਮਾਣ ਸਨਮਾਨ ਨਾਲ ਜਿਹੜਾ ਆਪਾਂ ਜਿਹੜਾ ਉਹ ਸੰਸਕਾਰ ਕੀਤਾ। ਉਸ ਤੋਂ ਬਾਅਦ ਜਿਹੜੇ ਜਿਹੜੇ ਕੁਝ ਦੋਸ਼ੀ ਜਿਹੜੇ ਬਾਹਰਲੀਆਂ ਸਟੇਟਾਂ ਦੇ ਸੀ, ਦਿੱਲੀ ਨੂੰ ਬਿਲੋਂਗ ਕਰਦੇ ਸੀ, ਯੂਪੀ ਨੂੰ ਬਿਲੋਂਗ ਕਰਦੇ ਸੀ, ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਬਹੁਤ ਹੀ ਮਿਹਨਤ ਨਾਲ ਸਾਡੀਆਂ ਟੀਮਾਂ ਲਗਾਤਾਰ 3 ਦਿਨ ਜਿਹੜਾ ਉਹ ਦਿੱਲੀ ਦੇ ਵਿੱਚ ਵਰਕ ਕਰਦੀਆਂ ਰਹੀਆਂ ਔਰ ਆਪਾਂ ਉੱਥੇ ਜਿਹੜੇ ਦੋ ਦੋਸ਼ੀ ਜਿਹੜੇ ਆ, ਇੱਕ ਯੂਪੀ ਤੋਂ ਤੇ ਇੱਕ ਦਿੱਲੀ ਤੋਂ ਗ੍ਰਿਫਤਾਰ ਕਰਨ ਦੇ ਵਿੱਚ ਵੀ ਕਾਮਯਾਬ ਰਹੇ। ਹੁਣ ਇਹਦੇ ਵਿੱਚ ਜਿਹੜੇ ਇੱਕ ਜਿਹੜਾ ਸ਼ਹਿਰ ਦੇ ਵਿੱਚ ਜਿਹੜਾ ਮੇਨ ਜਿਹੜੀ ਹੈ ਇੱਕ ਬੱਬੂ ਤੇ ਇੱਕ ਜਿਹੜਾ ਆਪਣਾ ਜੋਤੀ ਢਾਬੇ ਵਾਲਾ, ਇਹਨਾਂ ਦੀ ਗ੍ਰਿਫਤਾਰੀ ਜ਼ਰੂਰ ਪੈਂਡਿੰਗ ਆ ਔਰ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਬਹੁਤ ਜਲਦੀ ਇਹਨਾਂ ਨੂੰ ਵੀ ਗ੍ਰਿਫਤਾਰ ਕਰ ਲਾਂਗੇ। ਧੰਨਵਾਦ।
ਉੱਥੇ ਹਜੇ ਵੀ ਮਦਾਰੀ ਦੀ ਆੜ ਦੇ ਵਿੱਚ ਜਿਹੜਾ ਆ ਕੰਮ ਚੱਲ ਰਿਹਾ ਕਿ ਮਦਾਰੀ ਗਾਈਆਂ ਆਉਂਦੀਆਂ, ਜਲੰਧਰੋਂ ਆ ਗਈਆਂ, ਲੁਧਿਆਣੇ ਤੋਂ ਆ ਰਹੀਆਂ, ਸਾਨੂੰ ਇਨਫੋਰਮੇਸ਼ਨ ਵੀ ਪੱਕੀ ਮਿਲਦੀ ਹੈ। ਪਿੰਡ ਵਾਲਿਆਂ ਨੇ ਮਤਾ ਪਾਇਆ ਸੀ ਕਿ ਇਹਨੂੰ ਹੱਡੀਆਂ ਚੁਕਾ ਕੇ ਅਸੀਂ ਅੱਡਾ ਰੋੜੀ ਬੰਦ ਕਰਵਾ ਦਈਏ। ਉਸੇ ਵੇਲੇ ਬੱਬੂ ਦੇ ਫੋਨ ਦੇ ਉੱਤੇ ਸਦਰ ਪੁਲਿਸ ਉੱਥੇ ਪਹੁੰਚ ਗਈ। ਬੱਬੂ ਦੀ ਇੰਨੀ ਚੱਲਦੀ ਹੈ ਕਿ ਇੱਕ ਭਗੌੜਾ ਬੰਦਾ ਹੋਵੇ ਤੇ ਉਹਦੀ ਇੰਨੀ ਚੱਲੀ ਕਿ ਸਦਰ ਪੁਲਿਸ ਨੇ ਜਾ ਕੇ ਉਹ ਕੰਮ ਬੰਦ ਕਰਵਾ ਦਿੱਤਾ। ਸਾਡੇ ਕੋਲ ਵਿਦ ਪ੍ਰੂਫ ਸਬੂਤ ਹੈ ਉਸ ਗੱਲ ਦੇ। ਦੂਜੀ ਗੱਲ ਇਹ ਹੈ ਕਿ ਉਹਨੂੰ ਬੰਦ ਕਰਾਇਆ ਜਾਵੇ। ਜੇ SDM ਸਾਹਿਬ ਦੋ ਹੱਡਾ ਰੋੜੀਆਂ ਉੱਤੇ ਬੰਦ ਕਰਾ ਸਕਦੇ, ਸੱਦ ਕੇ ਲਿਖਾ ਸਕਦੇ ਆ ਕਿ ਇਹ ਬੰਦ ਕਰ ਦਿੱਤੀਆਂ ਜਾਣ, ਉਹਨਾਂ ਨੇ ਲਿਖ ਕੇ ਦੇ ਦਿੱਤਾ ਕਿ
ਰੇਸ਼ਮਾ ਜੀ, ਬੇਨਤੀ ਆ ਕਿ ਆ ਜਾਓ ਪਲੀਜ਼।
ਬੱਬੂ ਤੋਂ ਕੋਲੋਂ ਨਹੀਂ ਸੀ ਲਿਖਾਇਆ ਜਾ ਸਕਦਾ ਕਿ ਬੰਦ ਕਰਵਾਇਆ ਜਾਵੇ। ਸਾਡੀ ਪਹਿਲੀ ਮੰਗ ਤਾਂ ਇਹ ਹੈ ਕਿ ਪਹਿਲੇ ਤਾਂ ਉਸ ਹੱਡਾ ਰੋੜੀ ਨੂੰ ਐਮਰਜੈਂਸੀ ਬੰਦ ਕਰਾਇਆ ਜਾਵੇ ਕਿ ਜਿਹੜੀਆਂ ਮਦਾਰੀ ਗਾਈਆਂ ਦੀ ਆੜ ਦੇ ਵਿੱਚ ਹੀ ਉਹ ਦੂਸਰਾ ਕੰਮ ਕਰਨਾ ਸ਼ੁਰੂ ਕਰ ਦੇਵੇਗਾ।
ਵਾਲੀਆ ਜੀ, ਚੰਦਰ ਮੋਹਨ ਗੁਲਾਟੀ ਜੀ, ਪ੍ਰਸਿੱਧ ਸਮਾਜ ਸੇਵਕ ਨੇ।
ਸ਼ਬਦ ਕਹਿ ਹੋ ਜਾਂਦੇ ਆ ਭਰਾਵਾਂ ਦੇ ਲਈ, ਸੋ ਮੈਂ ਨਹੀਂ ਚਾਹੁੰਦਾ। ਪਹਿਲਾਂ ਤਾਂ ਤੁਸੀਂ ਫਗਵਾੜਾ ਸ਼ਹਿਰ ਦੇ ਵਿੱਚ ਆਏ, ਠੀਕ ਹੈ, ਤੁਸੀਂ ਇਸ ਗੱਲ ਨੂੰ ਐਕਸੈਪਟ ਕੀਤਾ ਕਿ ਚਲੋ ਕਿਸੇ ਕਾਰਨ ਦੇਰੀ ਹੋ ਗਈ, ਲੇਕਿਨ ਉਹ ਕਹਿੰਦੇ ਆ ਦੇਰ ਆਏ ਦਰੁਸਤ ਆਏ। ਕੋਈ ਗੱਲ ਨਹੀਂ, ਅਸੀਂ ਤੁਹਾਡਾ ਸਤਿਕਾਰ ਜਿੰਨਾ ਪਹਿਲਾਂ ਆ ਉਨਾ ਹੀ ਹੋਣਾ ਹੈ। ਪਰ ਉਹਦੇ ਨਾਲ ਨਾਲ ਜਿਹੜੀ ਗੱਲ ਅੱਜ ਇੱਥੇ ਰੱਖੀ ਗਈ ਹੈ, ਕਿਉਂਕਿ ਕੁਝ ਮੁੱਦਿਆਂ ਤੇ ਹੋਰ ਮੇਰੇ ਭਾਈ ਸਾਹਿਬ ਨੇ ਵੀ ਬਾਹਰਲੇ ਜ਼ਿਲ੍ਹੇ ਦੀ ਵੀ ਗੱਲ ਕੀਤੀ, ਇਹ ਠੀਕ ਹੈ ਕਿ ਮੁੱਦਾ ਸਾਰਾ ਸਾਡਾ ਆਪਸ ਦੇ ਵਿੱਚ ਜੁੜਦਾ ਜਾ ਰਿਹਾ ਹੈ, ਇਸ ਕਰਕੇ ਉਹਨਾਂ ਦੀ ਆਪਣੀ ਭਾਵਨਾ ਸੀਗੀ। ਲੇਕਿਨ ਸਰ, ਮੇਰੀ ਬੇਨਤੀ ਤੁਹਾਨੂੰ ਇਹੀ ਹੈ ਕਿ ਇਹ ਜਿਹੜਾ ਮੁੱਦਾ ਆ, ਇਹਦੇ ਨਾਲ ਜਿੱਦਾਂ ਤੁਸੀਂ ਦੱਸਿਆ ਕਿ ਸਾਡੀ ਇਕੱਲੀ ਸਾਡੀ ਆਸਥਾ ਨਹੀਂ, ਤੁਹਾਡੀ ਵੀ ਸਾਰਿਆਂ ਦੀ ਆਸਥਾ ਇਹਦੇ ਨਾਲ ਜੁੜੀ ਹੋਈ ਹੈ। ਉਸ ਗੱਲ ਦਾ ਵੀ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਵੀ ਇਸ ਚੀਜ਼ ਨੂੰ ਆਪਣੀ ਆਸਥਾ ਦੇ ਨਾਲ ਜੋੜ ਕੇ ਸਮਝਦੇ ਹੋ। ਜਦੋਂ ਬੰਦਾ ਆਪਣੀ ਆਸਥਾ ਦੇ ਨਾਲ ਜੋੜ ਕੇ ਸਮਝਦਾ ਹੈ ਤਾਂ ਉਹ ਕੰਮ ਦੇ ਵਿੱਚ ਜਿਹੜਾ ਜਲਦੀ ਵੀ ਹੋਣ ਦੀ ਉਹਦੀ ਆਸ ਹੁੰਦੀ ਹੈ। ਮੈਂ ਸਿਰਫ ਇਹੀ ਬੇਨਤੀ ਕਰੂੰਗਾ ਕਿ ਜਿਹੜੇ ਦੋ ਸਾਥੀ, ਜਿਹੜੇ ਇਹਨਾਂ ਨੇ ਕਿਹਾ ਕਿ ਉਹਨਾਂ ਦੇ ਦੋ ਸਾਥੀ ਹੈ, ਉਹ ਨਹੀਂ ਗ੍ਰਿਫਤਾਰ ਹੋ ਰਹੇ। ਮੇਰੀ ਇਸ ਗੱਲ ਦਾ ਜਿਹੜਾ ਰੋਸ ਹੈ, ਜਿਹੜਾ ਸਾਰੇ ਇਹ ਕਹਿ ਰਹੇ ਕਿ ਸਾਨੂੰ ਰੋਸ ਹੈ, ਉਹ ਇਹੀ ਗੱਲ ਹੈ ਕਿਉਂਕਿ ਜਿਸ ਦਿਨ ਪਹਿਲੇ ਦਿਨ ਡਿਪਟੀ ਸਾਹਿਬ ਆਏ ਸੀਗੇ, ਉਸ ਦਿਨ ਵੀ ਇਹੀ ਗੱਲ ਹੋਈ ਸੀ ਕਿ ਬਹੁਤ ਜਲਦ ਹੋ ਜਾਏਗਾ। ਫਿਰ ਐਸਪੀ ਮੈਡਮ ਜਿਹੜੇ ਭੱਟੀ ਮੈਡਮ, ਉਹ ਇੱਕ ਦਿਨ ਸਾਡੇ ਵਿੱਚ ਆਏ, ਉਹਨਾਂ ਨੇ ਵੀ ਕਿਹਾ ਇਹ ਬਹੁਤ ਜਲਦ ਹੋ ਜਾਏਗਾ। ਲੇਕਿਨ ਕਿਉਂਕਿ ਮੈਨੂੰ ਹੁਣੇ ਜਦੋਂ ਬੋਲਣ ਤੋਂ ਪਹਿਲਾਂ ਇਹ ਸਾਰਿਆਂ ਨੇ ਗੱਲ ਕਹੀ ਗਈ ਸੀਗੀ ਕਿ ਪਹਿਲਾਂ ਜਿਸ ਦਿਨ ਲਾਸਟ ਇਹ ਗੱਲ ਹੋਈ ਸੀਗੀ, ਉਸ ਦਿਨ ਇਹ ਡਿਕਲੇਅਰ ਹੋਇਆ ਸੀਗਾ ਕਿ 4 ਤਰੀਕ ਨੂੰ ਅਸੀਂ ਭੁੱਖ ਹੜਤਾਲ ਇਹਦੀ ਜਿਹੜੀ ਉਹ ਰੱਖਾਂਗੇ। ਸ਼ਾਇਦ ਉਹ ਤੁਹਾਡੇ ਨੌਲੇਜ ਦੇ ਵਿੱਚ ਵੀ ਗੱਲ ਆਈ ਹੋਵੇਗੀ ਕਿ 4 ਤਰੀਕ ਨੂੰ ਭੁੱਖ ਹੜਤਾਲ ਹੋਏਗੀ। ਲੇਕਿਨ ਉਸ ਤੋਂ ਪਹਿਲਾਂ ਜਦੋਂ ਕਰਵਲ ਜੀ ਪ੍ਰਧਾਨ ਜੀ ਤੁਹਾਨੂੰ ਮਿਲ ਕੇ ਆਏ ਆ, ਤੁਸੀਂ ਆਪਣੀ ਇਹ ਗੱਲ ਕਲੀਅਰ ਕੀਤੀ ਕਿ ਵੀ ਮੈਨੂੰ ਉੱਥੇ ਬੁਲਾਓ, ਵੀ ਜਿਹੜੀ ਸਾਡੇ ਨਾਲ ਗੱਲ ਕਰਨੀ ਚਾਹੁੰਦੇ ਹੋ ਮੈਂ ਆਉਣਾ ਚਾਹੁੰਦਾ। ਔਰ ਤੁਸੀਂ ਮੈਨੂੰ ਪਤਾ ਲੱਗਾ, ਮੈਨੂੰ ਉਸੇ ਦਿਨ ਹੀ ਪਤਾ ਲੱਗਾ ਕਿ ਤੁਸੀਂ ਜਿਸ ਦਿਨ ਅਸੀਂ ਰੋਸ ਮਾਰਚ ਕੱਢਿਆ ਸੀ, ਤੁਸੀਂ ਇੱਥੇ ਆਏ ਵੀ ਸੀਗੇ। ਲੇਕਿਨ ਪ੍ਰਧਾਨ ਜੀ ਨੇ ਮੈਨੂੰ ਦੱਸਿਆ ਕਿ ਉਸ ਦਿਨ ਇੱਥੇ ਮਾਹੌਲ ਹੋਰ ਤਰ੍ਹਾਂ ਦਾ ਸੀਗਾ, ਇਹ ਨਹੀਂ ਚਾਹੁੰਦੇ ਸੀਗੇ ਕਿ ਇੱਥੇ ਦਾ ਕਿਸੇ ਤਰ੍ਹਾਂ ਦਾ ਵੀ ਕਿਸੇ ਖਿਲਾਫ ਨਾਅਰੇਬਾਜ਼ੀ ਹੋ ਜਾਏ ਜਾਂ ਕੁਝ ਹੋ ਜਾਏ, ਇਸ ਕਰਕੇ ਉਹਨਾਂ ਨੇ ਤੁਹਾਨੂੰ ਉੱਧਰ ਰਿਕੁਐਸਟ ਕੀਤੀ ਸੀ।
ਦਾ ਪਸੰਦ ਕਰਦਾ, ਉਹ ਤੁਹਾਡਾ ਸਵਾਗਤ ਵੀ ਕਰਦਾ। ਇੱਥੇ ਇੱਕ ਅਮਨ ਕਮੇਟੀ ਪ੍ਰਸ਼ਾਸਨ ਵੱਲੋਂ, ਤੁਹਾਡੇ ਵੱਲੋਂ, ਪੁਲਿਸ ਮਹਿਕਮੇ ਵੱਲੋਂ ਬਣਾਈ ਹੋਈ ਹੈ ਜੀ। ਉਹ ਸਰਦਾਰ ਸਤਿੰਦਰ ਸਿੰਘ ਜੀ SSP ਵੱਲੋਂ ਬਣਾਈ ਸੀ। ਔਰ ਉਸ ਤੋਂ ਬਾਅਦ ਫਗਵਾੜਾ ਸਾਡਾ ਕਾਫੀ ਹੱਦ ਤੱਕ ਸ਼ਾਂਤ ਚੱਲ ਰਿਹਾ ਵਾ। ਜਿਹੜਾ ਭਾਈਚਾਰਾ ਵਾ, ਉਹ ਵੀ ਬਹੁਤ ਵਧੀਆ ਰੋਲ ਅਦਾ ਕਰ ਰਹੇ ਸਾਰੇ ਭਾਈਚਾਰੇ। ਔਰ ਮੈਂ ਤੁਹਾਡੇ ਮੂਹਰੇ ਬੇਨਤੀ ਇਹ ਕਰਨਾ ਚਾਹੁੰਦਾ ਵੀ ਤੁਸੀਂ ਇੱਕ ਮੀਟਿੰਗ ਭਾਵੇਂ ਮਹੀਨੇ ਬਾਅਦ ਵੀ, ਡੇਢ ਮਹੀਨੇ ਬਾਅਦ ਜ਼ਰੂਰ ਰੱਖੋ ਆਪਣੇ ਫਗਵਾੜੇ। ਤੁਹਾਡੀ ਮੀਟਿੰਗ ਰੱਖਣ ਤੋਂ ਬਾਅਦ ਅਗਰ ਕੋਈ ਇਸ ਤਰ੍ਹਾਂ ਦਾ ਕੰਮ ਹੋ ਰਿਹਾ ਫਗਵਾੜੇ, ਹੋ ਸਕਦਾ ਤੁਹਾਨੂੰ ਗੁਪਤ ਤੁਹਾਨੂੰ ਸੂਚਨਾ ਦੇਵੇ। ਦੇਖੋ, ਮਾਈਂਡ ਨਾ ਕਰਿਓ, ਕਈ ਬੰਦੇ ਕਿਸੇ ਦੇ ਨਾਲ, ਮਤਲਬ ਅਫਸਰਾਂ ਦੇ ਨਾਲ ਨਹੀਂ ਤਾਲਮੇਲ ਰੱਖਦੇ। ਉਹਦਾ ਕਾਰਨ ਕਈ ਆ ਵੀ ਮੇਰਾ ਨਾਮ ਨਾ ਆ ਜਾਏ, ਮੇਰੇ ਤੇ ਭਲਕੇ ਦੁਸ਼ਮਣੀ ਨਾ ਬਣ ਜਾਏ। ਇਹ ਇੱਦਾਂ ਦੇ ਵਿਚਾਰ ਹੋ ਸਕਦੇ ਆ, ਲੇਕਿਨ ਤੁਹਾਡੇ ਨਾਲ ਇਹ ਜਿੱਦਾਂ ਹੁਣ ਅੱਜ ਬੈਠੇ ਸਾਰੇ ਅਮਨ ਕਮੇਟੀ ਦੀ ਮੀਟਿੰਗ ਰੱਖੋਗੇ, ਉਹਦੇ 'ਚ ਲਗਭਗ 21 ਮੈਂਬਰ ਆ ਜੀ, ਉਹਦੇ 'ਚ ਸਾਰੇ ਭਾਈਚਾਰਿਆਂ ਦੇ ਮੈਂਬਰ ਹੈਗੇ ਆ। ਔਰ ਮੇਰਾ ਖਿਆਲ ਆ ਕੋਈ ਇੱਦਾਂ ਦੀ ਘਟਨਾ ਦੁਬਾਰਾ ਵਾਪਰੇਗੀ ਨਹੀਂ ਫਗਵਾੜੇ ਵਿੱਚ। ਨਮਸਕਾਰ।
ਮੈਂ ਪਹਿਲਾਂ ਵੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਦਾ ਰਿਮਾਂਡ ਲਿਆ ਗਿਆ। ਉਹਨਾਂ ਨੇ ਗਾਂਹ ਗਾਂਹ ਕੀ ਕੀ ਦੱਸਿਆ ਵੀ ਕਿੱਥੋਂ ਇਹ ਵੱਢ ਕੱਟ ਕਰਦੇ ਸੀ, ਕਿੱਥੇ ਮਸ਼ੀਨਾਂ ਲੱਗੀਆਂ ਸੀ, ਕਿੱਥੋਂ ਇਹ ਗਊ ਮਾਸ ਆਉਂਦਾ ਸੀ ਔਰ ਕਿੱਥੇ ਕਿੱਥੇ।
ਜੈ ਸ਼੍ਰੀ ਰਾਮ ਜੀ, ਜੈ ਗਊ ਮਾਤਾ ਜੀ। ਅੱਜ ਸ਼੍ਰੀ ਹਨੂਮਾਨਗੜ੍ਹੀ ਮੰਦਿਰ ਦੇ ਵਿੱਚ ਸਾਡੇ ਗਊ ਭਗਤਾਂ ਦੀ ਔਰ ਸ਼ਹਿਰ ਦੇ ਪਤਵੰਤੇ ਸੱਜਣਾਂ ਦੀ ਇੱਕ ਮੀਟਿੰਗ ਸੀ। ਉਹਦੇ ਵਿੱਚ ਸਾਡੇ SSP Kapurthala ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ ਆ ਔਰ ਸਾਡੀਆਂ ਜੋ ਮੰਗਾਂ ਸੀਗੀਆਂ, ਤਿੰਨ ਚਾਰ ਮੰਗਾਂ ਸੀਗੀਆਂ ਸਾਡੀਆਂ, ਜਿਹੜਾ ਪਿਛਲੇ ਮਹੀਨੇ ਗਊ ਮਾਸ ਦੀ ਫੈਕਟਰੀ ਫੜੀ ਗਈ, ਉਹਦੇ ਸੰਬੰਧ ਵਿੱਚ ਸੀਗੀਆਂ। ਅਸੀਂ ਅੱਜ SSP ਸਾਹਿਬ ਨੂੰ ਮੰਗ ਪੱਤਰ ਦਿੱਤਾ ਔਰ ਉਹਨਾਂ ਨੂੰ ਕਿਹਾ ਵੀ ਇਹ ਜਿਹੜੇ ਦੋਸ਼ੀ ਦੋ ਆ, ਇੱਕ ਬੱਬੂ ਠੇਕੇਦਾਰ ਔਰ ਇੱਕ ਬਿੱਲਾ ਢਾਬੇ ਵਾਲਾ, ਇਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ। ਇਹਨਾਂ ਨੂੰ ਹਜੇ ਤਾਈਂ ਗ੍ਰਿਫਤਾਰੀ ਨਹੀਂ ਇਹਨਾਂ ਦੀ ਹੋਈ। ਔਰ SSP ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ 15 ਦਿਨ ਦੇ ਅੰਦਰ ਅੰਦਰ ਅਸੀਂ ਇਹਨਾਂ ਦੋਨਾਂ ਮੁਲਜ਼ਮਾਂ ਨੂੰ ਤੇ ਹੋਰ ਜਿਹੜੇ ਇਹਨਾਂ ਦੇ ਨਾਲ ਲੜੀ ਆ, ਉਹਨਾਂ ਨੂੰ ਗ੍ਰਿਫਤਾਰ ਕਰਾਂਗੇ। ਔਰ ਅਸੀਂ ਇਹਨਾਂ ਦੇ ਵਿਸ਼ਵਾਸ ਤੇ ਯਕੀਨ ਪ੍ਰਗਟ ਕਰਦੇ ਪਈ ਇਹ 15 ਦਿਨ ਦੇ ਅੰਦਰ ਅੰਦਰ ਮੁੱਖ ਦੋਸ਼ੀਆਂ ਨੂੰ ਫੜਨਗੇ। ਜੈ ਸ਼੍ਰੀ ਰਾਮ।
ਕਪੂਰਥਲਾ SSP ਸਾਹਿਬ, SP Phagwara, DSP Phagwara, SHO ਸਾਹਿਬ, ਉਹ ਸਮੂਹ ਜਿੰਨੀਆਂ ਵੀ ਜਥੇਬੰਦੀਆਂ, ਸ਼ਹਿਰ ਦੀਆਂ ਲਗਭਗ ਸਾਰੀਆਂ ਜਥੇਬੰਦੀਆਂ, ਧਾਰਮਿਕ ਸੰਗਠਨ, ਸਮਾਜਿਕ ਸੰਗਠਨ, ਰਾਜਨੀਤਿਕ ਸੰਗਠਨ ਅੱਜ ਹਨੂੰਮਾਨਗੜ੍ਹੀ ਵਿਖੇ ਪਹੁੰਚੇ ਆ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਮੀਦ ਕਰਦਾ ਕਿ ਜਿਹੜਾ SSP ਸਾਹਿਬ ਅੱਜ ਕਹਿ ਕੇ ਗਏ ਆ, 14 ਦਿਨ ਦੇ ਵਿੱਚ ਗ੍ਰਿਫਤਾਰੀ ਹੋ ਜਾਏਗੀ। ਸਾਰਿਆਂ ਦਾ ਫੇਰ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ।
ਸਰ, ਅੱਜ ਦੇ ਮੀਟਿੰਗ ਬਾਰੇ ਕੀ ਏਜੰਡਾ ਨਿਕਲਿਆ ਹੋਊਗਾ?
ਅੱਜ ਮੈਨੂੰ ਫਗਵਾੜੇ ਦੇ ਵੱਖ-ਵੱਖ ਹਿੰਦੂ ਸੰਗਠਨ ਤੇ ਹੋਰ ਪਤਵੰਤੇ ਸੱਜਣਾਂ ਨੇ ਹਨੂਮਾਨਗੜ੍ਹੀ ਮੰਦਿਰ ਦੇ ਵਿੱਚ ਬੁਲਾਇਆ ਸੀਗਾ। ਇੱਥੇ ਆ ਕੇ ਮੈਂ ਜਿਹੜਾ ਦਰਸ਼ਨ ਵੀ ਕੀਤੇ ਹੈ ਤੇ ਸ਼ਹਿਰ ਦੇ ਜਿਹੜੇ ਪਤਵੰਤੇ ਸੱਜਣ ਹੈ, ਸਾਰਿਆਂ ਨਾਲ ਮੈਂ ਸ਼ਹਿਰ ਦੇ ਵੱਖ-ਵੱਖ ਮੁੱਦਿਆਂ ਤੇ ਜਿਹੜਾ ਵਿਚਾਰ ਵਟਾਂਦਰਾ ਕੀਤਾ ਹੈ। ਉਹਦੇ ਸੰਬੰਧ ਦੇ ਵਿੱਚ ਅੱਜ ਇੱਕ ਜਿਹੜਾ ਲੋਕਾਂ ਦੇ ਵਿੱਚ ਰੋਸ ਸੀਗਾ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਇੱਕ ਬੜੀ ਮੰਦਭਾਗੀ ਘਟਨਾ ਹੋਈ ਸੀ, ਜਿਹਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਗਊ ਮਾਸ ਮਿਲਿਆ ਸੀ। ਉਹਦੇ ਸੰਬੰਧੀ ਜਿਹੜਾ ਡਿਟੇਲ 'ਚ ਵਿਚਾਰ ਵਟਾਂਦਰਾ ਕੀਤਾ ਗਿਆ ਹੈ। ਪੁਲਿਸ ਕਾਰਵਾਈ ਜਿਹੜਾ ਉਹਨਾਂ ਨੂੰ ਡਿਟੇਲ 'ਚ ਦੱਸੀ ਗਈ ਹੈ। ਇਸ ਕੇਸ ਦੇ ਵਿੱਚ ਅਸੀਂ 11 ਤੋਂ ਵੱਧ ਦੋਸ਼ੀ ਵੱਖ-ਵੱਖ ਸਟੇਟਸ ਦੇ ਵਿੱਚੋਂ ਅਸੀਂ ਅਰੈਸਟ ਕਰ ਲਏ ਹਨ। ਕੁਝ ਜਿਹੜੇ ਦੋਸ਼ੀ ਬਾਕੀ ਬਚੇ ਹੋਏ ਹਨ, ਉਹਦੇ ਤੇ ਸਾਡੀ ਟੀਮਾਂ ਮੁਸਤੈਦੀ ਨਾਲ ਲੱਗੀਆਂ ਹੋਈਆਂ। ਮੈਂ ਸਾਰੇ ਸੰਗਠਨ ਨੂੰ ਇਹ ਵੀ ਭਰੋਸਾ ਦਿਵਾਇਆ ਕਿ ਇਸ ਜਿਹੜਾ ਜੁਰਮ ਦੇ ਵਿੱਚ ਜੋ ਵੀ ਦੋਸ਼ੀ ਇਨਵੋਲਵਡ ਹੋਏਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ, ਸਾਰਿਆਂ ਨੂੰ ਜਿਹੜਾ ਅਰੈਸਟ ਕੀਤਾ ਜਾਊਗਾ ਤੇ ਅਸੀਂ ਵਚਨਬੱਧ ਆ ਕਿ ਇਹ ਸਾਰੇ ਦੋਸ਼ੀਆਂ ਨੂੰ ਜਿਹੜਾ ਸਜ਼ਾ ਕਰਾਈਏ।
ਸਰ, ਕੋਈ ਸਮਾਂ ਵਗੈਰਾ ਵੀ? ਕੌਣ ਲੋਕ ਆ, ਕਿੰਨੇ ਲੋਕ ਰਹਿ ਗਏ ਹੁਣ ਤੱਕ? ਕੌਣ?
ਤਕਰੀਬਨ ਸਾਡੀ ਤਫਤੀਸ਼ ਮੁਤਾਬਿਕ ਅਸੀਂ 11 ਬੰਦੇ ਜਿਹੜੇ ਆਲਰੇਡੀ ਅਰੈਸਟ ਕਰ ਲਏ ਹੈ ਤੇ ਵੱਖ-ਵੱਖ ਕਪੈਸਿਟੀਜ਼ ਦੇ ਵਿੱਚ 6 ਤੋਂ 7 ਲੋਕ ਅਸੀਂ ਹੋਰ ਆਈਡੈਂਟੀਫਾਈ ਕੀਤੇ ਹੈ, ਜਿਨ੍ਹਾਂ ਨੂੰ ਅਸੀਂ ਅਰੈਸਟ ਕਰਨਾ ਛੇਤੀ ਛੇਤੀ ਚਾਹਾਂਗੇ ਤੇ ਉਹਦੇ ਉੱਤੇ ਸਾਡੀ ਟੀਮਾਂ ਬੜੀ ਮੁਸਤੈਦੀ ਨਾਲ ਲੱਗੀਆਂ ਤੇ ਅਸੀਂ ਉਹਨਾਂ ਨੂੰ ਛੇਤੀ ਅਰੈਸਟ ਵੀ ਕਰ ਲਾਂਗੇ।
ਤੇ ਟਾਈਮ ਬਾਉਂਡ ਦੀ ਮੰਗ ਸੀਗੀ, ਉਹ ਟਾਈਮ ਬਾਉਂਡ ਤੁਸੀਂ ਕਿੰਨਾ ਟਾਈਮ ਦੇ ਰਹੇ ਹੋ ਜੀ?
ਟਾਈਮ ਵਗੈਰਾ ਸਰ?
ਨਹੀਂ, ਬਿਲਕੁਲ, ਜਿਹੜਾ ਸਾਡੀ ਕੋਸ਼ਿਸ਼ ਹੁੰਦੀ ਹੈ ਤਫਤੀਸ਼ ਨੂੰ ਛੇਤੀ ਤੋਂ ਛੇਤੀ ਅਸੀਂ ਮੁਕੰਮਲ ਕਰੀਏ, ਕਿਉਂਕਿ ਸਾਡਾ ਹਰ ਕੁਝ ਹੀ ਟਾਈਮ ਬਾਉਂਡ ਹੁੰਦਾ ਹੈ ਤੇ ਇਹਦੇ ਵਿੱਚ ਅਸੀਂ ਜੀ ਤੋੜ ਮਿਹਨਤ ਲਾ ਕੇ ਜਿਹੜਾ ਛੇਤੀ ਛੇਤੀ ਜਿਹੜੇ ਮੁੱਖ ਜਿਹੜੇ ਦੋਸ਼ੀਆਂ ਨੂੰ ਅਸੀਂ ਅਰੈਸਟ ਕਰਾਂਗੇ।